ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੱਲੋਂ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ ਵੀ ਜਿਹੜੀ ਇਹ ਵੀਡੀਓ ਆ, ਇਨ ਜਨਰਲ ਇਹ ਆਉਣੀ ਚਾਹੀਦੀ ਸੀ ਛੇ, ਸੱਤ, ਅੱਠ ਅਗਸਤ ਨੂੰ, ਪਰ ਅਨਫੋਰਚੂਨੇਟਲੀ ਮੈਂ ਬਿਜ਼ੀ ਸੀ, ਲੇਟ ਹੋ ਗਈ ਵੀਰੇ। ਇਹਦੇ ਲਈ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ। ਇਹ ਆਪਣੀ ਮਹੀਨਾਵਾਰ ਵੀਡੀਓ ਆ ਜਿਹਦੇ 'ਚ ਆਪਾਂ ਰਿਟੇਲ ਸੇਲ ਡਿਸਕਸ ਕਰਦੇ ਹੁੰਦੇ ਆ। ਨਹੀਂ, ਇਹ ਜਿਹੜੀ ਰਿਟੇਲ ਸੇਲ ਆ ਜੁਲਾਈ ਦੋ ਹਜ਼ਾਰ ਚੌਵੀ, ਜੁਲਾਈ ਦੋ ਹਜ਼ਾਰ ਪੱਚੀ ਦੀ ਅ, ਆਪਾਂ ਕੰਪੇਅਰ ਕਰਾਂਗੇ ਕਿ ਤੇ ਆਪਾਂ ਗੱਲ ਕਰਾਂਗੇ ਵੀ ਜੁਲਾਈ ਦੋ ਹਜ਼ਾਰ ਚੌਵੀ ਚ ਕਿੰਨੇ ਟਰੈਕਟਰ ਵਿਕੇ ਸੀ ਤੇ ਜੁਲਾਈ ਦੋ ਹਜ਼ਾਰ ਪੱਚੀ ਚ ਕਿੰਨੇ ਟਰੈਕਟਰ ਵਿਕੇ ਨੇ। ਇਹ ਵੀਡੀਓ ਸਿਰੇ ਤੱਕ ਦੇਖ ਲਿਓ। ਇਹਦੇ ਚ ਆਪਾਂ ਨੇ C R D I ਵਾਲਾ ਜਿਹੜਾ ਰੌਲਾ ਹੈ ਉਹ ਵੀ ਡਿਸਕਸ ਕਰਾਂਗੇ, ਪਰ ਡਿਟੇਲਡ ਵੀਡੀਓ C R D I ਤੇ ਅਲੱਗ ਆਊਗੀ। ਠੀਕ ਆ ਜੀ। ਹੁਣ ਆਪਾਂ ਪਹਿਲਾਂ ਹੀ ਸ਼ੁਰੂ ਕਰ ਲਈਏ। ਮਹਿੰਦਰਾ ਐਂਡ ਮਹਿੰਦਰਾ ਜੁਲਾਈ ਚੌਵੀ ਚ, ਜਾਣੀ ਪਿਛਲੇ ਸਾਲ ਜੁਲਾਈ ਚ ਅਠਾਰਾਂ ਚਾਰ ਅਠਾਰਾਂ ਹਜ਼ਾਰ ਚਾਰ ਸੌ ਛੱਤੀ ਟਰੈਕਟਰ, ਜੁਲਾਈ ਦੋ ਹਜ਼ਾਰ ਪੱਚੀ ਚ ਵੀਹ ਹਜ਼ਾਰ ਛੇ ਸੌ ਦਸ। ਮਾਰਕੀਟ ਸ਼ੇਅਰ ਪਹਿਲਾਂ ਹੈਗਾ ਸੀ ਤੇਈ ਪੁਆਇੰਟ ਛੇ ਦਾ, ਹੁਣ ਮਾਰਕੀਟ ਸ਼ੇਅਰ ਹੈਗਾ ਤੇਈ ਪੁਆਇੰਟ ਤੇਈ ਦਾ, ਉੱਪਰ ਗਿਆ। ਮਹਿੰ- ਅਹ ਮਹਿੰਦਰਾ ਐਂਡ ਮਹਿੰਦਰਾ ਡਿਵੀਜ਼ਨ ਸਵਰਾਜ, ਸਾਡੀ ਕਰੀਨਾ, ਦੋ ਹਜ਼ਾਰ ਚੌਵੀ ਚ ਸੋਲਾਂ ਹਜ਼ਾਰ ਦੋ ਸੌ ਸਤਾਹਠ, ਦ- ਜੁਲਾਈ ਦੋ ਹਜ਼ਾਰ ਪੱਚੀ ਚ ਸੋਲਾਂ ਹਜ਼ਾਰ ਸੱਤ ਸੌ ਪੱਚੀ। ਇਹਦਾ ਮੈਂ ਤੁਹਾਨੂੰ ਇੱਕ ਥੋੜਾ ਜਿਹਾ ਰੀਜ਼ਨ ਦੱਸਦਾ। ਜਿਹੜੀ ਸਵਰਾਜ ਦੀ ਮੈਨੂਫੈਕਚਰਿੰਗ ਦੀ ਕੈਪੈਸਿਟੀ ਆ, ਉਹ ਬਸ ਇੱਥੇ ਤੱਕ ਹੀ ਆ। ਸਵਰਾਜ ਇਹ ਤੋਂ ਵੱਧ ਟਰੈਕਟਰ ਨਹੀਂ ਬਣਾ ਸਕਦਾ, ਜਾਂ ਤਾਂ ਇਹਨਾਂ ਨੂੰ ਕੋਈ ਆਪਣਾ ਪਲਾਂਟ ਲਾਉਣਾ ਪੈਣਾ ਹੈ। ਬਸ ਇਹਨਾਂ ਦੀ ਕੈਪੈਸਿਟੀ ਇੰਨੀ ਓ ਆ। ਜੇ ਆਪਾਂ ਉੱਦਾਂ ਸੇਲ ਲਾਈਏ ਤਾਂ ਜੇ ਇਹ ਬਣਾ ਪਾਉਂਦੇ ਟਰੈਕਟਰ ਤਾਂ ਨਾ ਨਾ ਕਰਦੇ ਅੱਜ ਸਵਰਾਜ ਮਹਿੰਦਰਾ ਨਾਲੋਂ ਉੱਪਰ ਲੰਘਿਆ ਹੋਣਾ ਸੀ। ਇਹ ਮੈਂ ਤੁਹਾਨੂੰ ਸੱਚਾਈ ਦੱਸ ਰਿਹਾ, ਬਿਲਕੁਲ ਸੱਚੀ ਗੱਲ ਆ ਇਹ। ਮਾਰਕੀਟ ਸ਼ੇਅਰ ਪਹਿਲਾਂ ਵੀਹ ਚੌਂਤੀ ਦਾ ਸੀ ਤੇ ਹੁਣ ਮਾਰਕੀਟ ਸ਼ੇਅਰ ਰਹਿ ਗਿਆ ਇਹਨਾਂ ਦਾ ਅਠਾਰਾਂ ਪਚਾਸੀ ਦਾ। ਮਾਰਕੀਟ ਸ਼ੇਅਰ ਸਵਰਾਜ ਦਾ ਘਟਿਆ। ਠੀਕ ਆ ਜੀ। ਅੱਗੇ ਆ ਜਾਓ ਜੀ, ਇੰਟਰਨੈਸ਼ਨਲ tractor ਲਿਮਟਿਡ ਸੋਨਾਲੀਕਾ, ਗਿਆਰਾਂ ਹਜ਼ਾਰ ਇੱਕ ਸੌ ਸੰਤਾਲੀ ਟਰੈਕਟਰ ਜੁਲਾਈ ਚੌਵੀ ਚ, ਜੁਲਾਈ ਪੱਚੀ ਚ ਬਾਰਾਂ ਹਜ਼ਾਰ ਪੰਜ ਸੌ ਛੱਤੀ। ਮਾਰਕੀਟ ਸ਼ੇਅਰ ਪਹਿਲਾਂ ਤੇਰਾਂ ਚੁਰਾਨਵੇਂ ਦਾ ਸੀ, ਹੁਣ ਚੌਦਾਂ ਤੇਰਾਂ ਦਾ। ਸੋਨਾਲੀਕਾ ਵੀ ਉੱਪਰ ਗਿਆ। ਟੈਫੇ ਜੁਲਾਈ ਦੋ ਹਜ਼ਾਰ ਚੌਵੀ ਚ ਅਠੱਤਰ ਸੌ ਇਕਹੱਤਰ ਟਰੈਕਟਰ, ਹੁਣ ਛਿਆਨਵੇਂ ਸੌ ਉਣੰਜਾ। ਪਹਿਲਾਂ ਮਾਰਕੀਟ ਸ਼ੇਅਰ ਨੌਂ ਚੁਰਾਸੀ ਦਾ ਸੀ, ਹੁਣ ਦਸ ਅਠਾਸੀ ਦਾ, ਉੱਪਰ ਹੈ। Escort Kubota limited agri machinery group, ਬਿਆਸੀ ਸੌ ਤਿਹੱਤਰ ਟਰੈਕਟਰ ਸੀ ਜੁਲਾਈ ਚੌਵੀ ਚ, ਹੁਣ ਹੈਗੇ ਇਕਾਨਵੇਂ ਸੌ ਛਿਆਨਵੇਂ। ਮਾਰਕੀਟ ਸ਼ੇਅਰ ਦਸ ਪੈਂਤੀ ਦਾ ਸੀ, ਹੁਣ ਦਸ ਛੱਤੀ ਦਾ, same. John Deere India private limited, John Deere ਜੀ ਜੁਲਾਈ ਜੋ ਦੋ ਹਜ਼ਾਰ ਚੌਵੀ ਚ ਵਿਕੇ ਨੇ ਬਾਹਠ ਸੌ ਸੈਂਤੀ ਟਰੈਕਟਰ, ਹੁਣ ਸੱਤ ਹਜ਼ਾਰ ਸਤਾਈ। ਮਾਰਕੀਟ ਸ਼ੇਅਰ ਪਹਿਲਾਂ ਨੌਂ ਚੁਰਾਸੀ ਦਾ ਸੀ, ਹੁਣ ਹੋ ਗਿਆ ਦਸ ਅਠਾਸੀ ਦਾ। ਬਹੁਤ ਅੱਛਾ ਜਾ ਰਿਹਾ ਜੌਨ ਡੀਅਰ। ਆਇਸ਼ਰ ਟਰੈਕਟਰ ਚੁਰੰਜਾ ਸੌ ਸਤਾਰਾਂ ਟਰੈਕਟਰ ਜੀ ਜੁਲਾਈ ਚੌਵੀ ਚ, ਹੁਣ ਇਕਾਹਠ ਸੌ ਛਿਆਹਠ। ਪਹਿਲਾਂ ਮਾਰਕੀਟ ਸ਼ੇਅਰ ਛੇ ਸਤੱਤਰ ਦਾ ਸੀ, ਹੁਣ ਛੇ ਪਚਾਨਵੇਂ ਦਾ। ਸੀ ਐਨ ਐਚ ਇੰਡਸਟਰੀਅਲ, ਆਪਣੀ ਕਰੀਨਾ, ਨਿਊ ਹਾਲੈਂਡ, ਤਿੰਨ ਹਜ਼ਾਰ ਸੋਲਾਂ ਟਰੈਕਟਰ ਵਿਕੇ ਜੀ ਜੁਲਾਈ ਦੋ ਹਜ਼ਾਰ ਚੌਵੀ ਚ, ਹੁਣ ਵਿਕੇ ਨੇ ਅਠੱਤੀ ਸੌ ਬਹੱਤਰ। ਮਾਰਕੀਟ ਸ਼ੇਅਰ ਪਹਿਲਾਂ ਛੇ ਸਤੱਤਰ ਦਾ ਸੀ, ਹੁਣ ਛੇ ਪਚਾਨਵੇਂ ਦਾ। ਹਾਲੈਂਡ ਕੋਈ ਖਾਸ ਪਰਫਾਰਮੈਂਸ ਨਹੀਂ ਦਿਖਾ ਰਿਹਾ ਮਾਰਕ ਸੇਲ 'ਚ। ਕੁਬੋਟਾ ਜੀ ਚੌਦਾਂ ਸੌ ਬਾਨਵੇਂ ਟਰੈਕਟਰ ਜੁਲਾਈ ਚੌਵੀ ਚ, ਜੁਲਾਈ ਪੱਚੀ ਚ ਕੁੱਲ ਪੰਜ ਸੌ ਉਣਹੱਤਰ ਟਰੈਕਟਰ। ਮੰਨ ਕੇ ਚੱਲੋ ਕੁਬੋਟਾ ਦਾ ਬਹੁਤ ਜ਼ਿਆਦਾ ਹੀ ਬੁਰਾ ਹਾਲ। ਮਾਰਕੀਟ ਸ਼ੇਅਰ ਇੱਕ ਤਿਰਾਸੀ ਦਾ ਸੀ, ਹੁਣ ਜ਼ੀਰੋ ਪੁਆਇੰਟ ਚੌਂਹਠ ਦਾ, ਇੱਕ ਪਰਸੈਂਟ ਤੋਂ ਵੀ ਡਿੱਗ ਕੇ ਜ਼ੀਰੋ ਪੁਆਇੰਟ ਚੌਂਹਠ ਪਰਸੈਂਟ ਦਾ ਕੁਬੋਟਾ ਦਾ ਮਾਰਕੀਟ ਸ਼ੇਅਰ ਰਹੇਗਾ। ਆਲਮੋਸਟ ਆਲਮੋਸਟ ਖਤਮ ਹੋ ਗਿਆ ਕੁਬੋਟਾ। ਅਦਰਸ ਜੁਲਾਈ ਦੋ ਹਜ਼ਾਰ ਚੌਵੀ ਚ ਅਦਰ ਅਠਾਰਾਂ ਸੌ ਪੈਂਤੀ, ਦੋ ਸੌ ਉਨੱਤੀ ਦਾ ਮਾਰਕੀਟ ਸ਼ੇਅਰ, ਹੁਣ ਤੇਈ ਸੌ ਬਹੱਤਰ, ਦੋ ਸੌ ਸਤਾਹਠ ਦਾ ਮਾਰਕੀਟ ਸ਼ੇਅਰ। ਟੋਟਲ ਟਰੈਕਟਰ ਜੁਲਾਈ ਦੋ ਹਜ਼ਾਰ ਚੌਵੀ ਚ ਉਣਾਸੀ ਹਜ਼ਾਰ ਨੌਂ ਸੌ ਇਕਾਹਠ ਤੇ ਜੁਲਾਈ ਪੱਚੀ ਚ ਅਠਾਸੀ ਹਜ਼ਾਰ ਸੱਤ ਸੌ ਬਾਈ ਟਰੈਕਟਰ ਵਿਕੇ ਆ ਜੀ। ਮੰਨ ਕੇ ਚੱਲੋ ਸਿੱਧਾ ਸਿੱਧਾ ਅੱਠ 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 ਨੌ ਹਜ਼ਾਰ ਟਰੈਕਟਰ ਉੱਪਰ ਜਿਹੜੀ ਮਾਰਕੀਟ ਚਲੀ। ਠੀਕ ਹੈ ਜੀ, ਇਹ ਤਾਂ ਸੀ ਆਪਣੇ ਨਵੇਂ ਟਰੈਕਟਰਾਂ ਦੇ ਸੇਲ ਸਟੈਟਿਕਸ ਜੁਲਾਈ ਚੌਵੀ ਤੇ ਪੱਚੀ। ਹੁਣ ਆ ਜੀ ਆਪਾਂ ਥੋੜੀ ਜਿਹੀ C R D ਤੇ ਗੱਲ ਕਰ ਲਈਏ, ਡਿਟੇਲ ਵੀਡੀਓ ਚ ਅੱਡ ਹੋਊਗੀ। ਅੱਜ ਜਿਹੜਾ ਪੁਰਾਣੇ ਟਰੈਕਟਰਾਂ ਦੀ ਹਾਲਾਤ ਨੇ ਉਹ ਬਦ ਤੋਂ ਬੱਤਰ ਨੇ। ਜਿਹੜਾ ਪੁਰਾਣਾ ਟਰੈਕਟਰ ਚਾਰ ਲੱਖ ਮਾਰਕੀਟ ਦਾ ਸੀ, ਉਹ ਘਟ ਕੇ ਬ੍ਰਦਰ ਤਿੰਨ ਲੱਖ ਸੱਠ ਪੈਂਹਠ ਹਜ਼ਾਰ ਤੇ ਆ ਖੜਿਆ। ਤੀਹ ਤੋਂ ਪੈਂਤੀ ਹਜ਼ਾਰ ਪੁਰਾਣਾ ਟਰੈਕਟਰ ਥੱਲੇ ਗਿਰ ਗਿਆ। ਉਹਦਾ ਰੀਜ਼ਨ ਕੀ ਹੈ? ਜ਼ਿਮੀਂਦਾਰਾਂ 'ਚ ਇੱਕ ਆਪਣੇ ਚਲਨ ਹੁੰਦਾ ਵੀ ਜਿਹੜੇ ਹੁਣ ਪੰਜਾਹ ਪਾਵਰ ਤੋਂ ਥੱਲੇ ਵਾਲੇ ਟਰੈਕਟਰ ਨੇ ਉਹ C R D ਹੋ ਜਾਣੇ ਨੇ, ਨੋ ਡਾਊਟ ਹੋ ਜਾਣੇ ਨੇ, ਪਰ ਹਲੇ ਉਹਦਾ ਕੋਈ ਕਲੈਰਿਟੀ ਐਡੀ ਆਈ ਨਹੀਂ ਜੇ ਆਪਾਂ ਕਹੀਏ। ਉਹਦੇ ਕਰਕੇ ਜ਼ਿਮੀਂਦਾਰ ਡਰਿਆ ਹੋਇਆ। ਪੁਰਾਣੇ ਜਿਹੜੇ ਟਰੈਕਟਰ ਨੇ ਉਹਨਾਂ ਵੱਲ ਬਿਲਕੁਲ ਧਿਆਨ ਖਤਮ ਹੋ ਗਿਆ ਫਾਰਮਰ ਦਾ, ਸਾਰਾ ਧਿਆਨ ਉਹਦਾ ਡਿਵਰਟ ਹੋ ਗਿਆ ਨਵਾਂ ਟਰੈਕਟਰ ਲੈਣ ਤੇ ਵੀ ਆਪਾਂ ਐਜ਼ ਸੂਨ ਐਜ਼ ਪੋਸੀਬਲ ਨਵਾਂ ਟਰੈਕਟਰ ਲੈ ਲਈਏ, ਕੱਲ੍ਹ ਕਲਾਲ ਨੂੰ C R D ਨੇ ਆ ਜਾਣਾ, ਸਾਨੂੰ ਦਿੱਕਤ ਖੜੀ ਹੋਣੀ ਆ। ਠੀਕ ਆ, ਆਪੋ ਆਪਣਾ ਬੰਦੇ ਦਾ ਮਾਈਂਡ ਸੈੱਟ ਆ, ਆਪੋ ਆਪਣਾ ਡਰ ਆ, ਪਰ ਐਡੀ ਕੋਈ ਮੈਂ ਬਾਰ-ਬਾਰ ਬੇਨਤੀ ਕਰਦਾ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਸਾਰੀਆਂ ਕੰਪਨੀਆਂ ਦੀ ਪੂਰਨ ਤੌਰ ਤੇ ਤਿਆਰੀ ਆ। ਬੜੇ ਖੂਬਸੂਰਤ ਇੰਜਣ ਕੰਪਨੀਆਂ ਬਣਾ ਰਹੀਆਂ ਨੇ। ਪੰਜਾਹ ਪਾਵਰ ਤੋਂ ਜਿਹੜੇ ਥੱਲੇ ਵਾਲੇ ਆਉਣੇ ਨੇ, ਕੋਈ ਉਹਨਾਂ 'ਚ ਬਹੁਤਾ ਵੱਡਾ ਝੰਜੜ ਨਹੀਂ, ਬੜੇ ਸੋ ਸਿੰਪਲ ਨੇ। ਉਹਨਾਂ 'ਚ ਡੈਫ ਵੀ ਨਹੀਂ ਲੱਗਣਾ ਹੈਗਾ, ਸਿੰਪਲ ਆਹ ਹੋਣਗੇ ਉਹ ਬਿਲਕੁਲ ਬੀ ਐਸ ਫੋਰ 'ਚ। ਇਹ ਮੈਨੂੰ ਲੱਗਦਾ ਇਹਨਾਂ ਵਾਲੀ ਸਟੇਜ ਇੱਕ ਉੱਪਰ ਚਲੀ ਜਾਊਗੀ। ਕੋਈ ਐਡੀ ਘਬਰਾਉਣ ਦੀ ਮੇਰਾ ਵੀਰ ਲੋੜ ਨਹੀਂ, ਨਾ ਡਰ ਕੇ ਪੈਸੇ ਪੱਟਣ ਦੀ ਲੋੜ ਆ। ਹਾਂ, ਤੁਹਾਨੂੰ ਲੋੜ ਆ, ਤੁਸੀਂ ਅੱਖਾਂ ਮੀਚ ਕੇ ਟਰੈਕਟਰ ਲੈ ਲਓ, ਕੋਈ ਰੌਲਾ ਗੋਲਾ ਹੈ ਨਹੀਂ, ਇੱਕ ਪਰਸੈਂਟ ਦਾ ਵੀ ਰੌਲਾ ਨਹੀਂ। ਪਰ ਜੇ ਤੁਸੀਂ ਘਬਰਾ ਕੇ ਵੀ ਜੀ ਹਾਏ ਹਾਏ ਸਾਰੇ C R D ਹੋ ਜਾਣਗੇ, ਬ੍ਰਦਰ ਫਿਰ ਐ ਆਪਣੀ ਜ਼ਿੰਦਗੀ ਲੰਘ ਜੂਗੀ ਟਰੈਕਟਰ ਨਾਲ।
ਚਾਰ ਸਾਲ ਤਾਂ ਆਪਾਂ ਟਰੈਕਟਰ ਨਹੀਂ ਰੱਖਣਾ ਹੁੰਦਾ। ਲੈ ਮੈਂ ਇਹ ਗੱਲ ਜ਼ਿਮੀਂਦਾਰਾਂ ਨੂੰ ਦਾਅਵੇ ਨਾਲ ਕਹਿਣਾ, C R D I ਜਿੱਦਣ ਟਰੈਕਟਰ ਆ ਗਏ, ਪੁਰਾਣੇ ਜਿਹੜੇ ਤੁਹਾਡੇ D I tractor ਨੇ, ਇਹਨਾਂ ਦੀ ਮਾਰਕੀਟ ਉਲਟੀ ਥੱਲੇ ਜਾਊਗੀ। ਇਹ ਆਪਾਂ ਪਿੱਛੇ ਦੇਖ ਲਿਆ। ਮੈਨੂੰ ਵੀ ਪਹਿਲਾਂ ਇਹ ਸੀ, ਜਦੋਂ ਪਹਿਲਾਂ C R D ਹੋਏ ਨੇ, ਵੀ D ਆਈਆਂ ਦੀ ਬਹੁਤ ਪੁੱਛ ਵੱਧ ਜਾਣੀ ਆ। ਇਹ ਤੁਹਾਡੇ ਸਾਹਮਣੇ ਹੀ ਆ ਵੀ ਕਿੰਨੀ ਕੁ ਪੁੱਛ ਵਧੀ ਆ। ਕੋਈ ਐਡੀ ਪੁੱਛ ਦਾ ਫਰਕ ਨਹੀਂ ਹੈਗਾ। C R D I, D I ਆਪਣੇ ਨਵੇਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਰੇਟ ਆ, ਉਹਦੇ ਹਿਸਾਬ ਨਾਲ ਉੱਥੇ ਕੇ ਖੜ ਕੇ ਵਿਕਦਾ। ਕੋਈ ਜਿਹੜੇ ਜ਼ਿਮੀਂਦਾਰ ਨੇ ਲੈ ਲਿਆ, ਪੁੰਨ ਚ ਨਹੀਂ ਫੜਾਉਂਦਾ, ਜਿਹੜੇ ਟਰੈਕਟਰ ਦੀ, ਜਿਹੜੇ ਬ੍ਰਾਂਡ ਦੀ ਮਾਰਕੀਟ ਹੈਗੀ ਆ। ਸਮਝਦੇ ਹੋ? ਐਡਾ ਕੋਈ ਘਬਰਾਓ ਨਾ, ਉਹੀ ਰਿਊਮਰਸ ਆਪਾਂ ਫੈਲਾਈ ਜਾਈਏ ਜੀ। ਕੋਈ ਐਡੀ ਘਬਰਾਉਣ ਦੀ ਇੱਕ ਪੈਸੇ ਦੀ ਵੀ ਲੋੜ ਨਹੀਂ। ਸਾਰੀਆਂ ਕੰਪਨੀਆਂ ਦੀ ਤਿਆਰੀ, ਸਵਰਾਜ ਦੀ ਆ, ਜੇਡੀ ਦੀ ਆ, ਹਾਲੈਂਡ ਦੀ ਆ, ਸਾਰੇ ਟਰੈਕਟਰ ਤਿਆਰ ਨੇ। ਕੰਪਨੀਆਂ ਨੂੰ ਇੱਕ ਥੋੜਾ ਜਿਹਾ ਸਟਰਕਚਰ ਤਾਂ ਬਦਲਣਾ ਪੈਣਾ, ਪਾਰਟਸ ਦੀ ਪ੍ਰੋਬਲਮ ਆਉਣੀ ਹੈ, ਕਿਉਂਕਿ ਇੰਡੀਆ 'ਚ ਉਦਾਂ ਦੀ ਐਡੀ ਵੱਡੀ ਮਾਰਕੀਟ ਹਲੇ ਹੈ ਨਹੀਂ ਇੰਜਣਾਂ ਵਗੈਰਾ ਦੀ। ਜੇ ਆਪਾਂ ਕੰਪਨੀਆਂ ਦੀ ਤਿਆਰੀ ਦੀ ਗੱਲ ਕਰੀਏ, ਕਿਸੇ ਕੰਪਨੀ ਦੀ ਕੋਈ ਇਦਾਂ ਦੀ ਗੱਲ ਨਹੀਂ, ਸਵਰਾਜ ਕੋਲ ਸਾਰੇ ਇੰਜਣ ਤਿਆਰ ਹੋਏ ਨੇ। ਮੈਂ ਤੁਹਾਨੂੰ ਜੇਡੀ ਦੀ ਦੱਸ ਵੀ ਦਿੰਦਾ, ਬਵੰਜਾ ਦਸ ਗੇਅਰ ਪ੍ਰੋ ਹੁਣੀ ਆ ਰਿਹਾ, C R D ਹੁਣੀ ਆ ਜਾਣਾ, ਬਹੁਤ ਛੇਤੀ ਆ ਜਾਣਾ, ਮੇਰਾ ਖਿਆਲ ਆ ਪਹਿਲਾਂ ਹੀ ਆ ਜਾਵੇ। ਬਾਕੀ ਜਿਹੜੇ ਨੋਰਮਸ ਨੇ, ਹਲੇ ਅੱਗੇ ਕੀ ਸਮਾਂ ਆਉਂਦਾ, ਕੀ ਗੱਲ ਬਣਦੀ ਆ, ਕਿਉਂਕਿ ਪਹਿਲਾਂ ਜਦੋਂ C R D ਦਾ ਟਾਈਮ ਆਇਆ ਨਾ, ਮਿਲਦੇ ਮਿਲਦੇ ਕਦੇ ਛੇ ਮਹੀਨੇ ਸਟੇਟ ਨੇ ਦੇਤੇ, ਕਦੇ ਪੰਜ ਮਹੀਨੇ ਦੇਤੇ, ਕਦੇ ਚਾਰ ਦੇਤੇ, ਕਰਦੇ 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 ਦੋ ਤਿੰਨ ਸਾਲ ਲੰਘ ਗਏ ਸੀ। ਠੀਕ ਆ, ਮੈਂ ਡਿਨਾਈ ਨਹੀਂ ਕਰਦਾ, ਬਿਲਕੁਲ ਉਹਨਾਂ ਨੇ ਟਾਈਮ ਦਿੱਤਾ ਹੋਇਆ ਇਸ ਗੱਲ ਦਾ, ਪਰ ਹਲੇ ਆਉਣ ਵਾਲਾ ਸਮਾਂ ਕੀ ਕੋਈ ਦੁਬਾਰੇ ਨੋਟੀਫਿਕੇਸ਼ਨ ਹੋ ਜਾਵੇ ਜਾਂ ਕਿਵੇਂ ਹੋ ਜਾਵੇ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਠੀਕ ਆ, ਕਿਸੇ ਇਦਾਂ ਦੇ ਰਿਊਮਰਸ 'ਚ ਨਹੀਂ ਜਾਣਾ। ਬਾਕੀ ਆਪਾਂ ਡਿਟੇਲਡ ਇਹਦੇ ਤੇ ਸੀਰੀਜ਼ ਵਾਈਜ਼ ਵੀਡੀਓ ਸਾਰੀਆਂ ਅਫੀਸ਼ੀਅਲ, ਅਨਅਫੀਸ਼ੀਅਲ ਸਾਰੀਆਂ ਕਰਾਂਗੇ, ਜਮਾਂ ਹੀ ਟੈਨਸ਼ਨ ਨਾ ਲਿਓ। ਅੱਜ ਲਈ ਇੰਨਾ ਹੀ, ਇਹਨੂੰ ਸਵੀਕਾਰ ਕਰਿਓ ਲੇਟ ਫਸੇਟ। ਠੀਕ ਆ, ਬਹੁਤ ਹੈ ਨਹੀਂ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।